ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਗੱਲ ਕਰਦੇ ਹਾਂ ਸਤੌਜ ਵਾਲੀ ਮਹਾਰਾਣੀ ਦੀ, ਠੀਕ ਹੈ ਜੀ। ਸਤੌਜ ਵਾਲੀ ਮਹਾਰਾਣੀ ਗੁਰਪ੍ਰੀਤ, ਡਾਕਟਰ ਗੁਰਪ੍ਰੀਤ, ਉਹਨਾਂ ਨੇ ਇੰਟਰਵਿਊ ਦਿੱਤਾ ਨਿਊਜ਼ ਅਠਾਰਾਂ ਨੂੰ, ਠੀਕ ਆ ਨਾ। ਇਹ ਜਿੰਨੇ ਵੀ ਵੱਡੇ ਵੱਡੇ ਨਿਊਜ਼ ਚੈਨਲ ਆ ਜਿਹੜੇ ਚੰਡੀਗੜ੍ਹ ਦੇ, ਪ੍ਰੋ ਪੰਜਾਬ, ਡੇਲੀ ਪੋਸਟ, ਇਹ ਸਾਰੇ ਵਿਕਾਊ ਆ, ਵਿਕ ਚੁੱਕੇ ਆ ਇਹ, ਠੀਕ ਨਾ। ਵੱਡੇ ਵੱਡੇ ਇਸ਼ਤਿਹਾਰ ਮਿਲਦੇ ਆ, ਸੱਤ ਸੌ ਕਰੋੜ ਰੁਪਈਆ ਇਸ਼ਤਿਹਾਰ ਇਹਨਾਂ ਨੂੰ ਮਿਲਦਾ ਹੈ, ਕੁਛ ਅਖਬਾਰਾਂ ਨੂੰ ਮਿਲਦਾ ਹੈ। ਬਸ ਪੰਜ ਚਾਰ ਪੱਤਰਕਾਰ ਆ ਜਿਹੜੇ ਨਹੀਂ ਵਿ- ਵਿਕੇ, ਜਿਨ੍ਹਾਂ ਦੇ YouTube channel ਹੈ, Facebook page ਹੈ, ਠੀਕ ਹੈ ਨਾ। ਇੱਕ ਲੋਕ ਆਵਾਜ਼ ਚੈਨਲ ਹੈ, A B C channel ਹੈ ਤੇ ਇੱਕ ਰਤਨ ਦਾ ਟਾਕ ਵਿਦ ਰਤਨ। ਇਹ ਤਿੰਨ ਚਾਰ ਚੈਨਲ ਨਹੀਂ ਵਿਕੇ। ਉਹਦੀ ਇੰਟਰਵਿਊ ਹੋਈ ਤੇ ਉਹਦੇ ਵਿੱਚ ਪੁੱਛਿਆ ਗਿਆ, ਉਹਨੇ ਆਪ ਨੇ ਦੱਸਿਆ, ਪੁੱਛਿਆ ਤਾਂ ਉਹਨੇ ਤੋਂ ਕੁਛ ਵੀ ਨਹੀਂ ਗਿਆ, ਸਾਰਾ ਕੁਛ ਉਹਦੀ ਮਰਜ਼ੀ ਦਾ ਇੰਟਰਵਿਊ ਸੀ। ਉਹ ਤੋਂ ਆ ਆਪ ਨੇ ਉਹਨੇ ਆਖਿਆ ਕਿ ਮੈਂ ਆਪ ਨੇ ਆਖਿਆ ਜੀ ਤੁਸੀਂ ਮੁੱਖ ਮੰਤਰੀ ਹੋ ਤੇ ਤੁਸੀਂ ਹਜ਼ਾਰ ਰੁਪਈਆ ਕਦੋਂ ਦਿਓਗੇ ਔਰਤਾਂ ਨੂੰ, ਠੀਕ ਆ। ਤੇ ਅੱਗੋਂ ਪੱਤਰਕਾਰ ਕਹਿੰਦਾ ਤੁਸੀਂ ਸੀ ਐਮ ਦੇ ਫਿਰ ਚੁੰਡੀ ਵੱਢਤੀ, ਚੁੰਡੀ ਵੱਢਤੀ, ਇਹਦੀਆਂ ਗੱਲ ਐਂ ਪੁੱਛਦੇ ਹੁੰਦੇ ਆ ਸਵਾਲ। ਕਹਿੰਦੇ ਜੀ ਹਾਂਜੀ, ਮੈਂ ਤਾਂ ਕਹਿ ਤਾ, ਕਿਉਂਕਿ ਮੈਂ ਤਾਂ ਜੋ ਲੋਕ ਜੋ ਮੈਂ ਔਰਤਾਂ ਮੇਰੇ ਕੋਲੇ ਆਉਂਦੀਆਂ, ਮੈਂ ਤਾਂ ਉਹਨਾਂ ਦੀ ਗੱਲ ਦੱਸਣੀ ਆ ਉਹਨਾਂ ਨੂੰ, ਠੀਕ ਆ ਨਾ। ਤੇ ਮੈਂ ਉਹਨਾਂ ਦੀ ਗੱਲ ਦੱਸੀ ਐਂ ਕਰਕੇ ਕਿ ਵੀ ਤੁਹਾਨੂੰ ਹਜ਼ਾਰ ਰੁਪਈਆ ਦੇਣਾ ਚਾਹੀਦਾ, ਤੁਸੀਂ ਵਾਅਦਾ ਕੀਤਾ ਸੀ ਤੇ ਹਜ਼ਾਰ ਰੁਪਈਆ ਦੇਣਾ ਚਾਹੀਦਾ ਸੀ। ਉਸ ਤੋਂ ਬਾਅਦ ਆਇਸ ਲੋਟ ਚੱਲਿਆ ਤੇ ਉਸ ਤੋਂ ਬਾਅਦ ਹੁਣ ਮੈਂ ਇੱਕ ਵੀਡੀਓ ਕਲਿੱਪ ਦਿਖਾਉਣਾ ਤੁਹਾਨੂੰ, ਤੁਹਾਨੂੰ ਆਪ ਨੂੰ ਪਤਾ ਲੱਗੂਗਾ। ਭੇਡਾਂ ਸਮਝਾਈਆਂ ਨਹੀਂ ਜਾ ਸਕਦੀਆਂ, ਮੁੰਨੀਆਂ ਜਾ ਸਕਦੀਆਂ, ਬਾਈ ਦੀਪ ਸਿੱਧੂ ਨੇ ਕਿਹਾ ਸੀ। ਤੇ ਆਹ ਵੀਡੀਓ ਦੇਖੋ।
ਆਪਣਾ ਵਾਅਦਾ ਵੀ ਸੀਗਾ ਕਿ ਹਜ਼ਾਰ ਰੁਪਇਆ ਦਿੱਤਾ ਜਾਵੇ, ਉਹ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਕਿ
ਅੱਛਾ, ਹਜ਼ਾਰ ਵਾਲੀ ਚੁੰਡੀ ਵੱਢ ਹਟੇ ਤੁਸੀਂ ਮੁੱਖ ਮੰਤਰੀ ਸਾਹਿਬ ਦੇ।
ਮੈਂ ਤਾਂ ਰੋਜ਼ ਹੀ ਕਹਿੰਦੀ ਆ ਜੀ, ਮੇਰਾ ਕੰਮ ਹੈ ਲੋਕਾਂ ਦੀ ਸਿਫਾਰਿਸ਼ ਮਾਨ ਸਾਹਿਬ ਤੱਕ ਕਰਨੀ। ਸੋ ਮੈਂ ਉਹ ਸਿਫਾਰਿਸ਼ ਲੋ- ਰੋਜ਼ ਲੋਕਾਂ ਦਾ ਜਿਹੜਾ ਸੁਨੇਹਾ ਉਹ ਮਾਨ ਸਾਹਿਬ ਤੱਕ ਪਹੁੰਚਾਉਣੀ ਆ। ਬਾਕੀ ਮਾਨ ਸਾਹਿਬ ਵੀ ਉਸ ਗੱਲ ਤੋਂ ਮੁਨਕਰ ਕਦੇ ਵੀ ਨਹੀਂ ਹੋਏ। ਉਹ ਕਹਿੰਦੇ ਵੀ ਇਸ ਸਾਲ ਦੇ ਵਿੱਚ ਵਿੱਚ ਉਹ ਜ਼ਰੂਰ ਇਸ ਵਾਅਦੇ ਨੂੰ ਵੀ ਪੂਰਾ ਕਰਨਗੇ।
ਸਤਿ ਸ਼੍ਰੀ ਅਕਾਲ ਜੀ। I hope you guys are doing well. ਅੱਜ ਦੀ ਜਿਹੜੀ ਸਤਸੰਗ ਸੁਣ ਕੇ ਮੈਂ ਦੋ ਚਾਰ ਗੱਲਾਂ ਆਪਦੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਤੁਸੀਂ ਸਮਝ ਜਾਓਗੇ ਮੈਂ ਕਿਹੜੀ ਗੱਲ ਕਰ ਰਿਹਾ। ਕੇਰਾਂ ਭੇਡਾਂ 'ਚ ਇਹ ਅਨਾਉਂਸਮੈਂਟ ਹੋ ਗਈ ਵੀ ਐਤਕੀਂ ਆਉਂਦੇ ਸਿਆਲਾਂ ਨੂੰ ਨਾ ਗਰਮ ਕੰਬਲ ਵੰਡੇ ਜਾਣਗੇ। ਗਰਮ ਕੰਬਲਾਂ ਦੀ ਗੱਲ ਸੁਣ ਕੇ ਭੇਡਾਂ ਬੜੀਆਂ ਖੁਸ਼ ਹੋਈਆਂ ਵੀ ਐਤਕੀਂ ਸਿਆਲਾਂ 'ਚ ਗਰਮ ਕੰਬਲ ਵੰਡੇ ਜਾਣਗੇ। ਪਰ ਇਹ ਗੱਲ ਕਿਸੇ ਨੇ ਨਹੀਂ ਸਮਝੀ, ਕਿਸੇ ਭੇਡ ਨੇ ਨਹੀਂ ਸਮਝੀ ਵੀ ਜਿਹੜੇ ਕੰਬਲ ਬਣਾਉਣ ਲਈ ਉੱਨ ਦੀ ਵਰਤੋਂ ਹੋਊਗੀ, ਉਹਨਾਂ ਦੀ ਚਮੜੀ ਹੀ ਮੁੰਨ ਕੇ ਤੇ ਉਦੋਂ ਬਾਅਦ ਕੰਬਲ ਬਣਾਏ ਜਾਣਗੇ। ਸੋ ਇਹੀ ਗੱਲ ਹੋ ਰੱਖੀ ਆ ਹੁਣ ਵੀ ਅਨਾਉਂਸਮੈਂਟ ਭੇਡਾਂ 'ਚ ਹੋ ਜਾਂਦੀ ਆ, ਭੇਡਾਂ ਖੁਸ਼ ਹੋ ਜਾਂਦੀਆਂ, ਤੇ ਅਸਲ ਗੱਲ ਆ ਜਿਹੜੀ ਵੀ ਸਾਡੀ ਉਹਨਾਂ ਦੀ ਚਮੜੀ ਜਿਹੜੀ ਮੁੰਨੀ ਜਾਊਗੀ ਤੇ ਗਾਂਹ ਕੰਬਲ ਵੰਡੇ ਜਾਣਗੇ।
ਹਾਂਜੀ, ਵੀਡੀਓ ਦੇਖ ਲਈ। ਹੁਣ ਮੈਂ ਦੱਸਦਾ, ਇਹ ਕਹਿੰਦੇ ਜੀ ਅਸੀਂ ਜਲੰਧਰ ਘਰ ਤਾਂ ਲਿਆ, ਇਹ ਇਸ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਅਸੀਂ ਜਲੰਧਰ ਤਾਂ ਘਰ ਲਿਆ ਕਿ ਅਸੀਂ ਲੋਕਾਂ ਦੀ ਸਮੱਸਿਆਵਾਂ ਸੁਣ ਸਕੀਏ ਅਤੇ ਲੋਕਾਂ ਦੀ ਸਮੱਸਿਆਵਾਂ ਦੂਰ ਕਰ ਰੱਖੀ ਕਰ ਦਈਏ। ਜੇ ਇੰਨੀ ਸਮੱਸਿਆਵਾਂ ਲੋਕਾਂ ਦੀਆਂ ਦੂਰ ਕਰਨੀਆਂ ਸੀ, ਤੁਸੀਂ ਚਾਰ ਪੰਜ ਕੈਬਨਿਟ ਮੰਤਰੀ ਖੜ੍ਹੇ ਕੀਤੇ ਆ। ਇਹ ਤਾਂ ਹੀ ਰੱਖ ਲਾ ਵੀ ਮਤਲਬ ਕਿ ਹੁਣ ਇੱਕ ਤਾਂ ਮੀਤ ਹੇਅਰ ਜਿੱਤ ਗਿਆ, ਨੌ ਹਲਕਿਆਂ ਦੇ ਉੱਥੇ ਰੱਖ ਲਾ, ਮੰਨ ਕੇ ਚੱਲ ਉੱਥੇ ਇੱਕ ਹਲਕੇ ਦੇ ਵਿੱਚ ਵੋਟ ਪਊਗੀ, ਠੀਕ ਹੈ ਨਾ। ਮੀਤ ਹੇਅਰ ਨੂੰ ਅਸਤੀਫਾ ਦੇਣਾ, ਇੱਥੇ ਅਸਤੀਫਾ ਦੇ ਕੇ ਉੱਥੇ ਜਾ ਕੇ ਲੜੂਗਾ ਮੀਤ ਹੇਅਰ, ਰੱਖ ਲਾ ਉੱਥੇ ਇਲੈਕਸ਼ਨ ਹੋਊਗੀ, ਜਲੰਧਰ ਚੋਣ ਹੋਊਗੀ। ਕਿੰਨੇ ਕਿੰਨੇ ਥਾਵਾਂ 'ਤੇ ਤੁਸੀਂ ਉਹ ਕਰਤਾ, ਤਿੰਨ ਥਾਵਾਂ, ਤਿੰਨ ਚਾਰ ਥਾਵਾਂ 'ਤੇ ਇਹ ਕਰਤਾ ਤੁਸੀਂ ਇਹ ਪ੍ਰਬੰਧ, ਠੀਕ ਹੈ ਨਾ। ਅਤੇ ਇਹ ਕਿਹਦਾ ਪੈਸੇ ਕਿਹਦੇ ਹੈ? ਪੰਜਾਬ ਦੇ ਲੋਕਾਂ ਦੇ, ਜਿਹੜੇ ਟੈਕਸ ਇਕੱਠਾ ਕਰਦੇ ਹੋ ਤੁਸੀਂ। ਜਿਹੜੇ ਕਹਿੰਦੇ ਨਾ, ਜਿਹੜੇ ਬੇਵਕੂਫ ਲੋਕ ਆ ਜਿਹੜੇ ਇਹ ਕਹਿੰਦੇ ਸਾ ਸਾਡਾ ਕਾਹਦਾ ਟੈਕਸ ਹੈ। ਤੁਸੀਂ ਜਿਹੜਾ ਕੁਛ ਵੀ ਲੈਂਦੇ ਹੋ, ਵੀ ਮੰਨ ਕੇ ਚੱਲ ਪੈਟਰੋਲ ਡੀਜ਼ਲ 'ਤੇ ਲਾ ਲੈਂਦੇ ਹਾਂ, ਡੀਜ਼ਲ ਆਪਾਂ ਮਹਿੰਗਾ ਲੈਂਦੇ ਹਾਂ ਹਰਿਆਣੇ ਨਾਲੋਂ ਵੀ, ਦੂਜੀਆਂ ਸਟੇਟਾਂ ਨਾਲੋਂ ਵੀ, ਪੈਟਰੋਲ ਵੀ ਦੂਜੀਆਂ ਸਟੇਟਾਂ ਨਾਲੋਂ ਮਹਿੰਗਾ ਲੈਂਦੇ ਹੋ, ਕਿਉਂਕਿ ਇਹ ਟੈਕਸ ਇਹਨਾਂ ਨੇ ਵਧਾਇਆ ਹੋਇਆ ਹੈ, ਠੀਕ ਹੈ ਨਾ। ਕਿਉਂਕਿ ਇਹ ਜਦੋਂ ਇਹੋ ਜਿਹੇ ਜੱਬ ਖੜ੍ਹੇ ਕਰ ਦਿੰਦੇ ਆ, ਹੁਣ ਜੇ ਇਹ ਮੰਤਰੀ ਕੋਈ ਇਹਨਾਂ ਦੇ ਵਿੱਚ ਮੰਨ ਕੇ ਚੱਲ ਇਹਨਾਂ ਦੇ ਇੰਨੇ ਕਾਰਜਕਰਤਾ ਸੀ, ਕੋਈ ਹੋਰ ਬੰਦਾ ਖੜ੍ਹਾ ਕਰਨ ਜੋਗਰਾ ਹੀ ਨਹੀਂ ਸੀ ਇਹਨਾਂ ਕੋਲ ਪਾਰਟੀ 'ਚ, ਮੰਨ ਕੇ ਚੱਲ ਹੋਰ ਬੰਦਾ ਹੀ ਨਹੀਂ ਸੀ। ਇਹਨਾਂ ਨੇ ਕੈਬਨਿਟ ਮੰਤਰੀ ਚਾਰ ਖੜ੍ਹੇ ਕਰਤੇ, ਇਹਨਾਂ ਕੋਲੇ ਬੰਦੇ ਹੀ ਨਹੀਂ ਸੀ ਹੋਰ। ਜਾਣ ਬੁੱਝ ਕੇ ਲੋਕਾਂ ਨੂੰ ਮੂਰਖ ਬਣਾ ਰਹੇ ਆ। ਜਿਹੜੀ ਸਿਕਿਉਰਿਟੀ ਰੱਖ ਲਾ ਚੰਡੀਗੜ੍ਹ, ਮੰਨ ਕੇ ਚੱਲ ਉੱਥੋਂ ਚੰਡੀਗੜ੍ਹ ਜਿਹੜੀ ਸਿਕਿਉਰਿਟੀ ਦੋ ਸੌ ਬੰਦਾ ਹੋਊਗਾ, ਉਹ ਤੁਹਾਡੇ ਭਾਂ ਦੀ ਉਹ ਸਾਰੇ ਉਹ ਜਲੰਧਰ ਆ ਗਏ ਨਾ ਜੀ, ਉਨੀ ਸਿਕਿਉਰਿਟੀ ਉੱਥੇ ਰਹੂਗੀ ਸੀ ਐਮ ਦੇ ਉਸ ਘਰੇ, ਜਿਹੜੀ ਸੀ ਐਮ ਨੂੰ ਉੱਥੇ ਕੋਠੀ ਮਿਲੀ ਹੈ ਚੰਡੀਗੜ੍ਹ, ਉਨੀ ਸਿਕਿਉਰਿਟੀ ਇੱਥੇ ਦੁੱਗਣੀ ਹੋ ਜਾਊਗੀ। ਹੁਣ ਦੁ ਦੁੱਗਣੀ ਸਿਕਿਉਰਿਟੀ ਦਾ ਖਰਚਾ ਆਪਾਂ ਨੂੰ ਹੀ ਪਊਗਾ ਨਾ, ਕਿਸੇ ਹੋਰ ਨੂੰ ਨਹੀਂ ਪੈਂਦਾ। ਇਹ ਦਿਮਾਗ 'ਚ ਕੱਢ ਦਿਓ, ਠੀਕ ਹੈ ਨਾ। ਲਵਲੀ ਜਿਹੜੀ ਯੂਨੀਵਰਸਿਟੀ ਸੀ, ਉਹ ਰਾਜ ਸਭਾ ਘੱਲਿਆ ਸੀ, ਉਹਦਾ ਨਾਮ ਮੈਂ ਤੁਹਾਨੂੰ ਦੱਸ ਦੇਣਾ, ਅਸ਼ੋਕ ਅਸ਼ੋਕ ਮਿੱਤਲ, ਠੀਕ ਆ ਨਾ। ਉਹਨੂੰ ਰਾਜ ਸਭਾ ਘੱਲਤਾ। ਅਤੇ ਪਹਿਲਾਂ ਇਹਨਾਂ ਦੇ ਇੱਕ ਜਿਹੜਾ ਉਹ ਬੌਣਾ ਜਿਹਾ ਹੈਗਾ, ਉਹ ਬੰਨ੍ਹਦਾ ਹੋਰ ਹੀ ਪੱਗ ਜੀ, ਮੈਂ ਨਾਂ ਭੁੱਲ ਗਿਆ ਉਹਦਾ। ਅਤੇ ਉਹ ਪਹਿਲਾਂ ਕਹਿੰਦਾ ਹੁੰਦਾ ਸੀ ਉਹਨੇ ਜ਼ਮੀਨ ਨੱਪ ਲਈ, ਜਦੋਂ ਓਪੋਜੀਸ਼ਨ 'ਚ ਹੁੰਦਾ ਸੀ, ਜਦੋਂ ਕੈਪਟਨ ਮੁੱਖ ਮੰਤਰੀ ਹੁੰਦਾ ਸੀ, ਓਪੋਜੀਸ਼ਨ 'ਚ ਹੁੰਦਾ ਸੀ ਨਾ, ਉਦੋਂ ਬੜਾ ਰੌਲਾ ਪਾਉਂਦਾ ਹੁੰਦਾ ਸੀ ਉਹ, ਅਤੇ ਪੰਜ ਸੌ ਏਕੜ ਜ਼ਮੀਨ ਨੱਪ ਲਈ, ਪੰਜ ਸੌ ਏਕੜ। ਹੁਣ ਕਾਹਤੋਂ ਨਹੀਂ ਬੋਲਦੇ? ਹੁਣ ਤਾਂ ਇਹਨਾਂ ਨੇ ਤਾਂ ਕੈਪਟਨ ਨੇ ਤਾਂ ਰਾਜ ਸਭਾ ਨਹੀਂ ਭੇਜਿਆ ਉਹਨੂੰ, ਇਹ ਤਾਂ ਆਮ ਆਦਮੀ ਪਾਰਟੀ ਨੇ ਰਾਜ ਸਭਾ ਭੇਜਿਆ। ਇਹ ਤਾਂ ਨਾਮ ਦਿੱਤਾ ਵੀ ਪੰਜ ਸੌ ਏਕੜ ਜ਼ਮੀਨ ਵੀ ਨੱਪੀ ਬੈਠਾ ਲੋਕਾਂ ਦੀ, ਕਰੋੜਾਂ ਰੁਪਈਆਂ ਦੀ, ਅਰਬਾਂ ਰੁਪਈਆਂ ਦੀ ਜ਼ਮੀਨ ਨੱਪੀ ਬੈਠਾ। ਤੇ ਉੱਥੋਂ ਦੇ ਜਿਹੜੇ ਸਰਪੰਚਾਂ ਤੇ ਕੇਸ ਅੱਡ ਪੈ ਰਹੇ ਆ, ਕਿਉਂਕਿ ਉਹਨਾਂ ਨੇ ਗਵਾਹੀਆਂ ਦਿੱਤੀਆਂ ਵੀ ਸਾਥੋਂ ਜ਼ਮੀਨ ਧੱਕੇ ਨਾਲ ਲਈ ਗਈ ਹੈ, ਨਾ ਹੀ ਅਸੀਂ ਸਾਈਨ ਕੀਤੇ ਹੈ। ਮੰਨ ਕੇ ਸਰਪੰਚ ਨੇ ਮੰਨ ਕੇ ਚੱਲ ਮੋਹਰ ਨਹੀਂ ਲਾਈ ਤੇ ਵੀ ਮੰਨ ਕੇ ਚੱਲ ਲੋਕਾਂ ਤੋਂ ਧੱਕੇ ਨਾਲ ਊਂ ਅਕਵਾਇਰ ਕਰ ਲਈ ਜਿੰਨੀ ਦੇਣੀ ਸੀ, ਜਿੰਨੀ ਜਿੱਦ- ਕਹਿੰਦਾ ਅਸੀਂ ਜਿੰਨੀ ਦਿੱਤੀ ਹੈ ਜ਼ਮੀਨ, ਅਸੀਂ ਮੰਨਦੇ ਵੀ ਯੂਨੀਵਰਸਿਟੀ ਨੂੰ ਇੰਨੀ ਜ਼ਮੀਨ ਦਿੱਤੀ ਹੈ, ਪਰ ਜਿਹੜੀ ਜ਼ਿਆਦਾ ਅਕਵਾਇਰ ਕਰੀ ਬੈਠਾ ਇਹ, ਉਹ ਜ਼ਮੀਨ ਤਾਂ ਅਸੀਂ ਦਿੱਤੀ ਨਹੀਂ, ਉਹੀ ਆਪਦੇ ਧੱਕੇ ਨਾਲ ਕਬਜ਼ਾ ਕਰ ਲਿਆ ਇਹਨੇ, ਠੀਕ ਨਾ? ਆਹ ਕੁਛ ਤਾਂ ਹੋ ਰਿਹਾ। ਤੇ ਇਹਨਾਂ ਨੇ ਉਦੋਂ ਬਾਅਦ ਨਵਾਜਿਆ ਉਹਨੂੰ, ਠੀਕ ਹੈ ਨਾ? ਨਵਾਜਿਆ ਇਹ ਵੀ ਤੂੰ ਰਾਜ ਸਭਾ ਜਾ, ਠੀਕ ਹੈ ਨਾ, ਅਸ਼ੋਕ ਮਿੱਤਲ ਨੂੰ, ਲਵਲੀ ਯੂਨੀਵਰਸਿਟੀ ਦੇ ਮਾਲਕ ਨੂੰ। ਆਹ ਕੁਛ ਕੀਤਾ ਇਹਨਾਂ ਨੇ। ਤੇ ਰਾਣੀ ਸਭਾ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਕੀ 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 ਕੀਤਾ, ਤਾਂ ਕਰਕੇ ਤੁਹਾਡੀਆਂ ਤਿੰਨ ਸੀਟਾਂ ਆਈਆਂ। ਤੁਸੀਂ ਕਹਿੰਦੇ ਨਾ ਤੁਹਾਡਾ ਯਾਰ ਦਬਦਾ ਕਿੱਥੇ ਆ ਯਾਰ, ਗੀਤ ਜਾਣੀ ਕਿ ਚੱਲਦਾ ਦਬਦਾ ਕਿੱਥੇ ਆ। ਦੱਬਿਆ ਕੀ ਹੁੰਦਾ, ਥੱਲੇ ਨੱਪਿਆ ਗਿਆ। ਤਿੰਨ ਸੀਟਾਂ ਆਈਆਂ, ਤੇਰਾਂ ਕਹਿੰਦੇ ਸੀ ਤੁਸੀਂ, ਤਿੰਨ ਸੀਟਾਂ ਆਈਆਂ ਸਿਰਫ। ਧੰਨਵਾਦ, ਸਤਿ ਸ਼੍ਰੀ ਅਕਾਲ।